ਤੁਸੀਂ ਕਿਹੜੀ ਪਰਚੀ ਜੀ ਦੇਖੀ ਜਾਂਦੇ ਆ?
ਹੈ?
ਬਾ ਪਰਚੀ ਕਾਦੀ ਆ?
ਬਲੌਗ ਬਣਾਉਣਾ ਸ਼ੁਰੂ ਕੀਤਾ। ਸਤਿ ਸ੍ਰੀ ਅਕਾਲ ਜੀ, ਚੈਨਲ ਕਰ ਲਓ ਸਬਸਕ੍ਰਾਈਬ।
ਹੂੰ ਹੂੰ।
ਤੇ ਅੱਜ ਦਾ ਬਲੌਗ ਆ Harry ਦਾ। Harry ਹੁਣ ਦੇਖ ਲਓ ਧੜਾ ਧੜ ਕਿੱਦਾਂ ਪੜ੍ਹਨ ਲਿਖਣ ਡਿਆ ਆ।
ਇਹ ਮੈਂ ਤੇ ਤੇ ਕਿਤਾਬਾਂ ਹੀ ਹੁਣ ਦੇਖੀਆਂ ਹੱਥ ਵਿੱਚ ਅਸਲ 'ਚ।
ਇੱਕ ਗੱਲ ਹੋਰ ਮੈਂ ਸਾਰੇ ਵੀਰਾਂ ਨੂੰ ਯਾਰ ਮੈਂ ਕਈ ਵਾਰੀ ਕਹਿ ਚੁੱਕਾ, ਕਈ ਬਲੌਗਾਂ 'ਚ ਕਹਿ ਚੁੱਕਾ, ਕਈ ਇੱਕ ਯਾਰ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਵੀ ਸਾਡੀ ਇੱਕ ਕਿਸੇ ਨੇ ਕਲਿੱਪ ਅਸੀਂ ਬਲੌਗ ਬਣਾਇਆ ਸੀ ਜਿਹ 'ਚ Harry ਦੇ ਮਤਲਬ ਮੈਂ ਜਿੱਦਾਂ ਇਹਨੇ ਮੇਰੇ ਨਾਲ ਫਰੈਂਕ ਕੀਤਾ ਸੀ ਤੇ ਮੈਂ ਇਹਦੇ ਉੱਤੇ ਚੱਪਲਾਂ ਮਾਰਦਾ ਉਹ ਜਿੱਦਾਂ ਨਾ, ਉਹ ਕਿਸੇ ਨੇ ਕਲਿੱਪ ਮਤਲਬ ਟਿਕਟੋਕ ਤੇ ਪਾਈ ਸੀ ਬਾਹਰ ਹਨਾ, ਕੱਲੀ ਪਾਤੀ।
ਕੱਲੀ ਪਾਤੀ ਉਹ ਹੀ ਮਾਰਦਿਆਂ ਦੇ।
ਉਹਦੇ ਵਿੱਚ ਯਾਰ ਪਤਾ ਕੀ ਗੱਲ ਹੁੰਦਾ, ਸਾਡਾ ਹੁੰਦਾ ਜਿੱਦਾਂ ਸਿਸਟਮ ਮਤਲਬ ਲਾ ਲਾ ਵੀ ਅਸੀਂ ਕਿਹੜਾ ਵੀ ਨਿਆਣੇ ਨੂੰ ਕੁੱਟਦੇ ਆ, ਕੋਈ ਮਾਂ ਪਿਓ ਇਦਾਂ ਦਾ ਨਹੀਂ ਹੁੰਦਾ ਆਪਣੇ ਨਿਆਣ ਨੂੰ, ਉਹ ਤਾਂ ਸਿਰਫ ਇੱਕ ਵੀਡੀਓ ਹੁੰਦੀ ਆ ਹਨਾ, ਕਿਉਂਕਿ ਸਾਡੇ ਜਿੱਦਾਂ ਦੇ ਤੁਹਾਡੇ ਨਿਆਣੇ ਉਦਾਂ ਦਾ ਹੀ ਸਾਡਾ ਆ ਹਨਾ। ਹਰ ਮਾਂ ਪਿਓ ਆਪਣੇ ਬੱਚੇ ਨੂੰ ਸਾਂਭ ਕੇ ਹੀ ਰੱਖਦਾ, ਵਧੀਆ ਤਰੀਕੇ ਨਾਲ ਰੱਖਦਾ। ਉਹ ਕਿਸੇ ਨੇ ਮੈਨੂੰ ਕਲਿੱਪ ਭੇਜੀ ਬਾਹਰ, ਉਹਦੇ ਥੱਲੇ ਹੁਣ ਜਿੱਦਾਂ ਬਾਹਰ ਟਿਕਟੋਕ ਚੱਲਦਾ ਕਮੈਂਟ ਵੀ ਬੜੇ ਕਿੱਦਾਂ ਦਾ ਪਏ ਆ, ਕਿੱਦਾਂ ਕੁੱਟਣ ਡਿਆ ਐ ਜੋ ਹਨਾ। ਮੈਂ ਪਤਾ ਕੀ ਗੱਲ ਆ ਕਿ ਉਹ ਕਿ ਇਹ ਤਾਂ ਇੱਕ ਪੂਰਾ ਬਲੌਗ ਦੇਖਿਆ ਕਰੋ ਵੀ ਕੀ ਬਲੌਗ ਹੁੰਦਾ, ਹੁਣ ਕਿਸੇ ਨੂੰ ਕੀ ਪਤਾ, ਪਰ ਕਈ ਵਿੱਚੋਂ ਹੁਣ ਤੁਹਾਨੂੰ ਪਤਾ ਕਲਿੱਪ ਚੱਕ ਕੇ ਪਾ ਦਿੰਦੇ ਆ। ਸਿਰਫ ਉਹ ਜਿੱਥੇ Harry ਦੇ ਪੈਂਦੀਆਂ ਉਨੀ ਕਲਿੱਪ ਹੀ ਚੱਕੀ ਸੀ ਹਨਾ, ਤੇ ਉਹਦੇ ਵਿੱਚ ਯਾਰ ਬਹੁਤ ਘਾਟਾ ਜਿਹਾ ਮਸੇ ਨੂੰ ਮਹਿਸੂਸ ਹੋਇਆ।
ਉਨੀ ਕੀ ਆ। Harry ਅੱਗੇ ਕੀ ਕਹਿੰਦਾ ਆ, ਮੈਂ ਨਹੀਂ ਬਲੌਗ ਬਣਾਉਣਾ ਜਾਂ ਕਿੱਦਾਂ ਵੀ, ਉਹ ਗੱਲ ਨਹੀਂ ਕਹੀ।
ਹਾਂ ਉਹ ਨਹੀਂ ਗਈ ਹਨਾ। ਤੇ ਹੁਣ ਆਪਾਂ ਸਿੱਧੀ ਗੱਲ ਨਾ ਮਤਲਬ ਨੋਰਮਲ ਜਿਹਾ ਇਹ ਬਾਕੀ ਹੁਣ ਮੈਂ ਕਿਉਂਕਿ ਅੱਜ ਕੱਲ੍ਹ ਦਾ ਸਿਸਟਮ ਹੀ ਇਦਾਂ ਦਾ ਚੱਲ ਗਿਆ ਵੀ ਕਿਸੇ ਵੀ ਗੱਲ ਨੂੰ ਲੋਕੀ ਦੂਜੇ ਤਰੀਕੇ ਨਾਲ ਪੇਸ਼ ਕਰ ਦਿੰਦੇ ਆ। ਕੁੱਟਣ ਕਟਾਉਣ ਵਾਲਾ ਕੰਮ ਘੱਟ ਹੀ ਕਰਿਆ ਕਰਨਾ ਵਾਕਈ ਫਿਰ ਨਾ ਇਦਾਂ ਫਿਰ ਗਾਂਹ, ਕਿਉਂਕਿ ਜਿਹੜੀ ਗੱਲ ਮੈਂ ਹਾਂ ਪਤਾ ਕੀ ਗੱਲ ਆ, ਕਿਉਂਕਿ ਹਜੇ ਤਾਈਂ ਆਪਾਂ ਕਦੀ ਇਦਾਂ ਦੀ ਗੱਲ ਹੀ ਨਹੀਂ ਸੁਣੀ ਦੀ, ਬਾਬੇ ਦੀ ਮਿਹਰ ਆ, ਨਾ ਕੋਈ ਕਮੈਂਟ ਇਦਾਂ ਦਾ ਕੋਈ ਘੱਟ ਵੱਧ ਹੀ ਆਉਂਦਾ ਹਨਾ।
ਭਾਵੇਂ ਪ੍ਰੈਂਕ ਹੀ ਕਰਦਾ ਹੋਵੇ, ਕੁੱਟਣਾ ਨਹੀਂ ਹਨਾ।
ਤੇ ਮੈਂ ਤਾਂ ਕਰਕੇ ਹੁਣ ਪਤਾ ਕੀ ਗੱਲ, ਆਪਾਂ ਹੈਗੇ ਫੈਮਿਲੀ ਵਾਲੇ ਬਲੌਗ ਬਣਾਉਣੇ ਤੇ ਸਾਡੇ ਨਾਲ ਟੱਬਰ ਭੈਣ ਭਰਾ ਵਧੀਆ ਹੀ ਸਾਰੇ ਜੁੜੇ ਆ। ਪਰ ਮੈਂ ਲਾਈਵ ਵੀ ਇੰਸਟਾਗ੍ਰਾਮ ਤੇ ਤਾਂਹੀਓ ਨਹੀਂ ਹੁੰਦਾ, ਕਈ ਵਿੱਚ ਨਿੱਕੇ ਨਿੱਕੇ ਨਿਆਣੇ ਆ Harry ਦੀ ਉਮਰ ਦੇ ਐਵੇਂ ਵਿੱਚ ਹਨਾ। ਹੋਰ ਮੈਂ ਅੱਗੇ ਇੱਕ ਦਿਨ ਲਾਈਵ ਹੋਇਆ ਸੀ, ਗੋਰੀ ਗੱਲਾਂ ਜਿੱਦਾਂ ਮਤਲਬ ਕਮੈਂਟ ਗਲਤ ਮਲਤ ਇੱਕ ਅੱਧਾ ਕਰ ਦਿੰਦੇ ਆ, ਤੇ ਉਹਦਾ ਕਰਕੇ ਲਾਈਵ ਹੋਣ ਦਾ ਵੀ ਨਹੀਂ ਫਾਇਦਾ ਹੁੰਦਾ। ਇੰਨੇ ਵਧੀਆ ਬੰਦੇ ਸਾਡੇ ਨਾਲ ਜੁੜੇ ਹੁੰਦੇ ਫੈਮਿਲੀ ਵਾਲੇ, ਇੱਕ ਨਿੱਕੇ ਜਿਹੇ ਬੰਦੇ ਦਾ ਕਰਕੇ ਕਰੇ ਭਾਵੇਂ ਮੁੜ ਕੇ ਉਹ ਗਲਤੀਆਂ ਵੀ ਮੰਨਣ ਲੱਗ ਪੈਂਦੇ ਆ ਵੀ ਸਾਡੇ ਤੋਂ ਗਲਤੀ ਹੋ ਗਈ ਅੰਕਲ ਜੀ, ਮੈਂ ਐ ਆ ਜੋ ਆ, ਅਸੀਂ ਤਾਂ ਉੱਦਾਂ ਹੀ ਕੀਤਾ ਸੀ ਹਨਾ। ਮਤਲਬ ਪਰ ਇੱਕ ਜਿਹੜਾ ਲਾਈਵ ਹੋਣ ਦਾ ਮੂਡ ਹੁੰਦਾ ਉਹ ਖਰਾਬ ਹੋ ਜਾਂਦਾ, ਇਸ ਲਈ ਜੇ ਲਾਈਵ ਹੋਵਾਂਗੇ ਤਾਂ ਕਮੈਂਟ ਬੰਦ ਕਰਕੇ ਉੱਦਾਂ ਹੋਵਾਂਗੇ, ਪਰ ਜ਼ਿਆਦਾਤਰ ਸਾਡੀ ਕੋਸ਼ਿਸ਼ ਹੁੰਦੀ ਪਰਿਵਾਰ ਵਾਲੀਆਂ ਵੀਡੀਓ ਬਣਾਉਣ ਦੀ। ਤੇ ਅੱਜ ਆਹ ਪਰਚੀ ਆਪਾਂ Harry ਦੀ ਰੱਖੀ ਆ Medical, ਤੇ ਬੁੱਕਾਂ ਲੈਣ ਗਏ ਕੱਲ੍ਹ ਏਡੀਆਂ ਦੋ ਮਿਲੀਆਂ, ਕੱਲ੍ਹ ਹੀ ਮੈਂ ਹੀ ਦੇਖ ਕੇ ਉਹ ਤਰ੍ਹਾਂ ਹੋ ਗਿਆ ਵੀ ਇਹ ਕਿੱਦਾਂ ਕਰ ਲੂਗਾ ਹਿਸਾਬ ਕਿਤਾਬ। ਹੁਣ Harry ਨੂੰ ਵੀ ਟੈਨਸ਼ਨ ਪਈ ਆ
Harry ਕਿੱਦਾਂ ਕਿਤਾਬਾਂ?
ਕਿਤਾਬਾਂ ਬਹੁਤ ਵੱਡੀਆਂ, ਮੈਨੂੰ ਨੀ ਕੁਛ ਸਮਝ ਲੱਗਦਾ।
ਇਹਨੂੰ ਬਸ ਮੈਂ ਇਹ
ਫਿਜ਼ਿਕਸ ਦੀ ਤਾਂ ਇਹਨੇ ਟਿਊਸ਼ਨ ਰੱਖ ਲਈ ਆ, ਕੈਮਿਸਟਰੀ ਤਾਂ ਬਾਇਆ।
ਪਹਿਲੀ ਤਾਂ ਗੱਲ ਆ ਇੱਥੇ ਟਿਊਸ਼ਨ ਵਾਲਾ ਹੀ ਨਹੀਂ ਕੋਈ ਸਾਨੂੰ ਛੇਤੀ ਲੱਭਣ ਡਿਆ ਨਾ।
ਹੂੰ।
ਤੇ ਦੂਜੀ ਗੱਲ ਇਹ ਆ ਵੀ ਹੁਣ ਇਹਨੂੰ ਹੁਣ ਦੋ ਕਿਤਾਬਾਂ ਕੱਲ ਉਹਨਾਂ ਕੋਲ ਹੈ ਨਹੀਂ ਸੀ, ਕਪੂਰਥਲੇ ਗਏ ਸੀ, ਅੱਜ ਚੱਲੇ ਆ ਦੁਬਾਰਾ ਕੁਮਾਰ ਵਾਲਿਆਂ ਦੇ ਲੈਣ, ਤੇ ਅੱਜ ਦੁਬਾਰਾ ਲੈਣ ਚੱਲੇ ਆ, ਫੇਰ ਆ ਕੇ ਦੇਖਦੇ ਆ ਵੀ ਕੀ ਹਿਸਾਬ ਕਿਤਾਬ ਆ। ਮੈਂ ਇਹਨੂੰ ਇਹੀ ਕਿਹਾ ਵੀ ਟੈਨਸ਼ਨ ਨਾ ਲੈ, ਐਨ ਮਜ਼ੇ ਨਾਲ ਪੜ੍ਹ ਹਨਾ। ਕਈ ਵੇਲੇ ਨਿਆਣਾ ਟੈਨਸ਼ਨ ਲੈ ਜਾਂਦਾ, ਐਵੇਂ ਤੁਹਾਨੂੰ ਕਹੀਏ ਥੋੜਾ ਜਿਹਾ ਅਸੀਂ ਵੀ ਜ਼ੋਰ ਲਾਇਆ ਇਹਨੂੰ ਮੈਡੀਕਲ ਰੱਖ, ਮੈਡੀਕਲ ਰੱਖ, ਤੇ ਹੁਣ ਦੇਖਦੇ ਆ ਵੀ ਮੈਡੀਕਲ 'ਚ ਕੀ ਕਰਦਾ ਆ। ਪਰ ਹੈਗਾ ਤਾਂ ਟੈਨਸ਼ਨ ਘੱਟ ਹੀ ਲੈਂਦਾ ਹੁੰਦਾ, ਤੁਹਾਨੂੰ ਪਤਾ ਹੀ ਆ, ਜਿੰਨਾ ਸ਼ਰੀਫ ਹੈਗਾ ਉਨਾ ਭੋਲਾ ਲੱਗਦਾ ਨਹੀਂ। ਚੰਟ ਤਾਂ ਪੂਰਾ ਆ, ਐਨ ਪੂਰਾ ਐਨ ਦੇਖਤਾ ਕਿੱਦਾਂ ਲੈਂਦਾ।
ਮੈਂ ਪੂਰਾ
ਆਹ ਤੇ ਕੰਮ ਕਰਦਾ ਹੋਣਾ।
ਮਤਲਬ ਇਹਨੂੰ ਕਹ ਟੈਨਸ਼ਨ ਨਹੀਂ ਕਿਸੇ ਗੱਲ ਦੀ ਲੈਣੀ, ਐਨ ਬੇਫਿਕਰਾ ਹੋ ਕੇ ਪੜ੍ਹ, ਫੇਰ ਹੀ ਚੀਜ਼ ਹੁੰਦੀ। ਜਦੋਂ ਆਪਾਂ ਪਹਿਲਾਂ ਹੀ ਟੈਨਸ਼ਨ ਲੈ ਜਾਈਏ ਫੇਰ ਪੜ੍ਹ ਨਹੀਂ ਹੁੰਦਾ ਹੁੰਦਾ। ਤੇ ਹੁਣ ਆਪਾਂ ਚੱਲੇ ਆ, ਲੈ ਕੇ ਆਉਣੇ ਕਿਤਾਬਾਂ, ਤੇ ਫੇਰ ਦੇਖਦੇ ਆ ਕਾ ਕੀ ਹਿਸਾਬ ਕਿਤਾਬ ਆ ਤੇ ਕਿੱਥੋਂ ਮਿਲੀਆਂ, ਕਿੱਦਾਂ ਮਿਲੀਆਂ ਤੇ ਕੀ ਰਿਐਕਸ਼ਨ ਹੈ Harry ਦਾ। ਆਓ
Harry ਕਰ ਲੇਗਾ ਮੈਡੀਕਲ ਨਾ ਉਦਾਂ?
ਪਤਾ ਨਹੀਂ ਹੁਣ ਮੈਨੂੰ ਪੱਕਾ ਨਹੀਂ ਪਤਾ।
ਲੈ ਕਹਿੰਦਾ ਪਤਾ ਨਹੀਂ, ਤੂੰ ਤਾਂ ਆਪਣਾ ਹੀ ਦਿਲ ਛੱਡਿਆ ਆ।
ਜਦੋਂ ਇੱਕ ਗੱਲ ਸੁਣ, ਜਦੋਂ ਇਹਨੂੰ ਪੁੱਛੀਦਾ ਜੀ ਇੱਕੋ ਹੀ ਗੱਲ ਹੁੰਦੀ, ਪਤਾ ਨਹੀਂ ਤੁਹਾਡੇ ਕਹੇ ਰੱਖ ਲੈ, ਤੁਹਾਡੇ ਕਹੇ ਰੱਖ ਲੈ, ਸਾਡੇ ਕਹੇ ਨਹੀਂ। ਮੈਂ ਤੈਨੂੰ ਹੁਣ ਵੀ ਕਹਿਣਾ ਚੇਂਜ ਕਰ ਲਾ।
ਲੈ
ਮੈਂ
ਹੁਣ ਵੀ ਕਹਿੰਦਾ ਜੇ ਮੈਨੂੰ ਤਾਂ ਕਿਹਾ ਨਹੀਂ ਅੱਗੇ।
ਆ ਲੈ ਲਓ।
ਲੈ ਕਿਹਾ ਨੀ ਮੈਨੂੰ, ਮੈਂ ਪਹਿਲੇ ਦਿਨ ਤੋਂ ਇਹਨੂੰ ਕਹਿੰਦਾ ਵੀ ਜਿਹੜੀ ਚੀਜ਼ ਤੈਨੂੰ ਵਧੀਆ ਲੱਗਦੀ ਉਹ ਕਰ ਲਾ, ਵੀ ਜੇ ਜ਼ਿੰਦਗੀ ਬਣਾਉਣਾ।
Harry ਪੜ੍ਹ ਲੈਣਾ ਆ, ਪੜ੍ਹ ਲੈਣਾ ਤੂੰ ਪੁੱਤ।
ਇਹਦੀ ਲਿਖਾਈ ਦੇ ਲਓ ਵੀ Harry ਦੀਆਂ ਲੈ ਆਂਦੀਆਂ ਬੁੱਕਾਂ, ਦੇਖੋ Harry ਛੋਟੀਆਂ ਛੋਟੀਆਂ,
ਛੋਟੀਆਂ ਛੋਟੀਆਂ
ਚੈੱਕ ਕਰ ਲਾ ਭਰਾਵਾ।
ਚੋਟੀਆਂ ਚੋਟੀਆਂ Harry.
ਕਿਹੜੀ ਲਿਆਂਦੀ ਆ, ਕਿਹੜੀ ਅਲਟਰਾਟੋਸ ਕੀ ਆ
ਆਲਟੋ ਉਹ ਕੀ ਹੁੰਦੀ ਆ ਇੱਥੇ?
ਆਹ ਦੋ ਦੋਵੇਂ ਦੋ ਪਾਰਟ ਹੀ ਲਿਆਂਦੇ।
ਇਹ?
ਲੈ ਇਹੀ ਤਾਂ ਪੜ੍ਹੇ ਲਿਖੇ ਦੀ ਨਿਸ਼ਾਨੀ ਹੁੰਦੀ, ਚੱਕ ਕੇ ਇੱਕੋ ਹੀ ਦੋ ਕਿਤਾਬਾਂ ਲੈ ਆਉਂਦੀਆਂ ਹੈ ਉਦਾਂ।
ਕੀ ਦੋ ਪਾਰ
ਪਹਿਲਾ ਪਾਰਟ ਲਿਆਂਦਾ ਨਹੀਂ, ਵੋਲੀਅਮ ਟੂ ਹੀ ਲਿਆਂਦੇ ਦੋਵੇਂ ਫਿਜ਼ਿਕਸ ਦੇ।
ਨਾ ਤੇ ਤੁਸੀਂ ਉੱਥੇ ਦੇਖ ਤਾਂ ਲੈਂਦੇ, ਬੰਦਾ ਦੇਖ ਕੇ ਉੱਥੇ ਚੀਜ਼ ਲੈ ਕੇ ਆਵੇ।
ਤੇ ਦੇਖਣਾ ਉਹ ਕਿਤਾਬਾਂ ਵਾਲਿਆਂ ਨੇ ਸੀ, ਆਹ ਦੇਖ ਤਾਂ।
ਜਿਹੜਾ ਬੰਦਾ ਲੈਣ ਗਿਆ ਉਹ ਦੇਖਦਾ ਹੁੰਦਾ ਵੀ ਮੈਂ ਕਿਹੜੀ ਕਿਤਾਬ ਲੈ ਕੇ ਆਉਣੀ ਆ।
ਮੈਂ ਕਿਹੜਾ ਫਿਜ਼ਿਕਸ ਤੇ ਪੜ੍ਹਦਾ ਰਿਹਾ, ਮੈਨੂੰ ਕੀ ਪਤਾ, ਮੈਂ ਆਰਟਸ ਵਾਲਾ ਸੀਗਾ।
ਦੋ ਮਿੰਟ ਦਿਖਾਈਏ। ਆਹ ਸਹੀ ਹੈ।
ਇਹਨੂੰ ਮੈਂ ਉਦੋਂ ਕਿਹਾ, ਮੈਂ ਕਿਹਾ ਨਾਲ ਚੱਲ, ਨਾਲ ਚੱਲ, ਗੱਡੀ 'ਚ ਇਹਨੂੰ ਭਾਰ ਲੱਗਦਾ ਸੀਗਾ।
ਉਦੋਂ ਹੋਮਵਰਕ ਘਰ ਦਾ ਸੀ ਉਹ।
ਆਹ ਦੋ ਦੂਜੇ ਪਾਰਟ ਹੀ ਲੈ ਆਂਦੇ, ਹੁਣ ਫੇਰ ਕੱਲ ਨੂੰ ਜਾਣਾ ਪੈਣਾ।
ਚਲੋ ਜੀ, ਇੱਕ ਗੇੜੀ ਹੁਣ ਫੇਰ,
ਤੀਜਾ ਗੇੜਾ ਹੋ ਗਿਆ ਈ ਉਹ, ਪਹਿਲੇ ਗੇੜੇ ਗਏ ਦੋ ਆਏ ਆ, ਉਦੋਂ ਨਹੀਂ ਬਣੀ ਗੱਲ।
ਇੱਕੋ ਹੀ ਲੈ ਆਂਦੀਆਂ ਦੋ।
ਇੱਕ ਗੇੜਾ ਹੋਰ ਹੁਣ ਕਪੂਰਥਲਾ ਸ਼ਹਿਰ।
ਇੱਕ ਉਦਣ ਮਾਰਿਆ ਤੇ ਇੱਕ ਆ ਹੁਣ ਦੋ ਇਕੱਠੀਆਂ ਦੇਤੀਆਂ। ਉਦਾਂ ਦੇ ਉਹ ਕਿਤਾਬਾਂ ਵਾਲੇ ਉੱਲੂ ਕਿਸੇ ਥਾਂ ਦੇ।
ਓਏ ਉੱਲੂ, ਅਗਲਾ ਭਾਵੇਂ ਤੁਹਾਡਾ ਵਲੌਗ ਹੀ ਦੇਖਦਾ, ਉੱਲੂ ਕਹਿਣ। Harry ਕਿੱਦਾਂ ਤੇਰਾ ਜੀ ਲੱਗ ਗਿਆ ਕਿਤਾਬਾਂ ਦੇਖ ਕੇ?
ਓਏ ਆਹ ਤਾਂ ਵਾਕਿਆ ਮੇਰਾ ਵੀ ਦਿਲ ਦਾ ਦਿਲ ਜਿਹਾ ਟੁੱਟਣ ਡਿਆ।
ਵੱਡੀਆਂ ਹੀ ਬਹੁਤ ਆ।
ਕਿਹਦਾ?
ਆਹ ਤਾਂ ਬਹੁਤ ਆ ਯਾਰ, ਇੰਦਾ ਤਾਂ ਗੈਡਾਂ ਹੁੰਦੀਆਂ।
ਤੇ ਇਹ ਤਾਂ ਗੈਡਾਂ ਹੀ ਆ ਫੇਰ, ਹੋਰ ਕੀ ਆ?
ਇਹ ਗੈਡ ਵਾ,
ਬੁੱਕਾਂ ਆ ਸਕੂਲ ਦੀਆਂ।
ਸਕੂਲ ਦੀਆਂ ਬੁੱਕਾਂ ਇਹ।
ਹੂੰ ਹੂੰ
ਆ ਵੀ ਦੋ ਲਾ ਲਓ।
ਆ ਲੈ ਫੜ, ਇਹ ਤੇਰੀ ਹੈਗੀ ਜ਼ਿੰਦਗੀ।
ਹਾਂ।
ਪਿਆਰ ਨਾਲ ਪੜੂੰਗਾ ਤੇ ਚੋਰੀਆਂ ਨਹੀਂ ਕਰੂੰਗਾ।
ਜਿੰਦ ਹਾਂ, ਕਿੰਨੇ ਦਿਨ ਕਰ ਲੇਗਾ ਚੋਰੀਆਂ ਠੱਗੀਆਂ ਕਰਕੇ?
ਚੋਰੀਆਂ ਕਰਕੇ ਕਿੰਨਾ ਦਿਨ ਖਾ ਲਏਗਾ, ਕਿੰਨੀਆਂ ਦਿਨ ਖਾ ਲਏਗਾ ਚੋਰੀਆਂ ਕਰਕੇ?
ਚੋਰੀਆਂ ਕਰਕੇ ਤਾਂ
ਮਿਹਨਤ ਕਰੂੰਗਾ ਤੇ ਉਮਰ ਭਰ ਡਾਕਟਰੀ ਉੱਥੇ ਲੱਗ ਜੀ ਕਿਤੇ।
ਡਾਕਟਰੀ ਡਾਕਟਰ ਬਣਨਾ Harry ਨੇ।
ਡਾਕਟਰ ਲੈ
ਨਹੀਂ, ਇਹ ਕਿਹੜੀ ਲਾਈਨ ਡਾਕਟਰ ਦੀ ਨਹੀਂ ਲੱਗਦੀ?
ਹੈ ਨਹੀਂ, ਹੈਗੀ ਤਾਂ ਡਾਕਟਰੀ ਲਾਈਨ ਹੀ ਆ, ਪਰ ਇਹ ਇੱਕ ਸਿਰਫ ਉਹ ਨਹੀਂ, ਇਹ ਬੌਡਾ ਸਟਾਰਟ ਆ।
ਫੇਰ ਤੁਸੀਂ ਮੈਨੂੰ ਸਦਾਈ ਸਮਝਾ, ਮੈਂ ਵੀ ਡਾਕਟਰ ਕਹਿਣਾ, ਦੰਦ ਕੱਢਣ ਵਾਲੀ ਫੇਰ ਕਿਹੜੀ ਗੱਲ ਆ?
ਜੇ ਪਲੱਸ ਟੂ ਮੈਡੀਕਲ ਕਰਕੇ ਗਾਂਹ ਬਹੁਤ ਕੁਛ ਹਲੇ ਕਰਨਾ ਪੈਂਦਾ, ਫੇਰ ਜਾ ਕੇ ਬੰਦਾ ਡਾਕਟਰ ਬਣਦਾ ਆ।
ਆ
Harry ਤਾਂ ਕਿਤਾਬਾਂ ਦੇਖ ਕੇ ਡਰ ਗਿਆ।
ਆਹ ਲਫਾਫੇ ਜੀ।
ਤੇ ਉਹੀ ਸ਼ੁਰੂਆਤ ਤਾਂ ਕਰੂਗਾ ਫੇਰ ਹੀ ਆ।
ਹੂੰ, ਇਹ ਤਾਂ ਹਲੇ ਪਹਿਲਾ ਪੌੜਾ ਆ ਪੌੜੀ ਦਾ, ਪੌੜੀ ਪੌੜੀ ਚੜ੍ਹਦਾ ਜਾ।
ਕਿਸੇ ਰੋਜ਼ ਨੂੰ ਇਦਾਂ ਹੋ ਜਾਣਾ, ਮੈਂ ਕਹਿੰਦਾ ਜਿੱਦਾਂ ਦਾ ਅੱਜ ਮਾਹੌਲ ਚੱਲਣ ਡਿਆ, ਪੜ੍ਹਾਈ ਦੇ ਬੇਸ ਤੇ ਨਹੀਂ, ਉਦਾਂ ਹੀ ਜਿਹਦਾ ਦਿਮਾਗ ਤੇਜ਼ ਆ ਉਹਨੂੰ ਜੌਬ ਕਿਹੜੀ ਦਈਏ, ਉਹ ਮਿਲ ਜਾ ਕਰਨ।
ਸਹੀ ਗੱਲ ਆ।
ਇਦਾਂ ਹੋਣਾ ਚਾਹੀਦਾ।
ਪੜ੍ਹਾਈ ਦਾ ਸਿਸਟਮ ਇਹ ਹੁੰਦਾ ਵੀ ਹਿਸਾਬ ਕਿਤਾਬ ਰੱਖਣਾ ਪੈਂਦਾ ਹੁੰਦਾ, ਹੋਰ ਤਾਂ ਨਹੀਂ ਕੋਈ ਫਿਕਰ।
ਮੈਨੂੰ ਦੱਸਿਓ ਕਿੰਨੇ ਵੀਰ ਪੜ੍ਹ ਲਿਖ ਕੇ ਵੀ ਬਿਨਾਂ ਜੌਬਾਂ ਤੋਂ ਬੈਠੇ ਆ?
ਉਹ ਦੇ ਵੀਡੀਓ।
ਹੂੰ।
ਕਿੰਨੇ ਵੀਰ ਪੜ੍ਹ ਲਿਖ ਕੇ ਵੀ ਬਿਨਾਂ ਜੌਬਾਂ ਤੋਂ ਬੈਠੇ ਆ? ਮੈਨੂੰ ਲੱਗਦਾ ਵੀਹ ਕੁ ਪਰਸੈਂਟ, ਦਸ ਕੁ ਪਰਸੈਂਟ ਮਸੀਂ ਜੌਬਾਂ ਤੇ ਲੱਗੇ ਹੋਣੇ। ਕੋਈ ਖੇਤੀ 'ਚ ਲੱਗਾ, ਕੋਈ ਸਾਈਕਲਾਂ ਦਾ ਕੰਮ ਸਿੱਖਣ ਡਿਆ,
ਕੋਈ
ਹੂੰ।
ਕੋਈ ਬਿਲਡਿੰਗ ਦਾ ਕੰਮ ਸਿੱਖ ਲਾ ਤੂੰ, ਕੋਈ ਵੈਲਡਿੰਗ ਦਾ, ਜਿੱਦਾਂ ਹੰਸਰਾਜ ਨਹੀਂ ਕਹਿੰਦਾ ਹੁੰਦਾ, ਕੋਈ ਹੋਰ ਕੰਮ ਕਰ ਲਓ ਕਾਕੋ,
ਪਲੰਬਰ, ਕੋਈ ਬਿਜਲੀ ਦਾ। ਹੂੰ,
ਵੈਲਡਿੰਗ ਦਾ ਸੈੱਟ
ਵੈਲਡਿੰਗ ਦਾ ਕੰਮ ਸਿੱਖ ਲਓ।
ਏਦਾਂ ਕਹਿੰਦਾ।
ਆਹੋ, ਵੈਲਡਿੰਗ ਦਾ ਕੰਮ ਸਿੱਖ ਲਓ।
ਵੈਲਡਿੰਗ ਦਾ। ਹੰਸਰਾਜ ਨੇ ਕੋਈ ਹੋਰ ਕਹਿੰਦਾ ਹੁੰਦਾ।
ਹੰਸਰਾਜ ਹੀ ਕਹਿੰਦਾ ਹੁੰਦਾ, ਕਾਕਾ ਮੈਨੂੰ ਤਰਸ ਆਉਣ ਡਿਆ ਤੁਹਾਡੇ ਤੇ ਦੇਖ ਕੇ, ਕੋਈ ਵੈਲਡਿੰਗ ਦਾ ਕੰਮ ਸਿੱਖ ਲਓ, ਵੈਲਡਿੰਗ ਦਾ।
Harry ਨੇ ਨਾ ਜਾਣਾ। ਹੈਂ? ਹਾਂ ਹਾਂ,
ਹੈਂ,
ਵੈਲਡਿੰਗ ਦਾ। Harry ਕਿੱਦਾਂ ਫੇ?
ਕੱਲ ਸਾਡੇ ਪਿੰਡ ਜਗਰਾਤਾ ਸੀਗੇ ਤੇ ਆਏ ਸੀ ਹਰਮਨ ਤੇ ਯਰਮਨ,
ਹੂੰ।
ਤੇ ਕੱਲ ਖੂਬ ਜਗਰਾਤਾ Harry ਤੇ ਪਰ ਗਿਆਰਾਂ ਵਜੇ ਹੀ ਆ ਗਿਆ ਸੀਗਾ।
ਹੂੰ।
ਹੂੰ।
ਪਤਾ ਨਹੀਂ ਜਿੱਦਾਂ ਦਾ ਇਹਨੇ ਮੈਡੀਕਲ ਰੱਖਿਆ, ਸੁਸਤ ਸੁਸਤ ਜਿਹਾ ਰਹਿਣ ਲੱਗ ਪਿਆ।
ਸੋਸਤ ਸੋਸਤ ਕਿੱਥੇ
ਪੜ੍ਹਾਈ ਜ਼ਿਆਦਾ ਕਰਨ ਲੱਗ ਪਿਆ ਨਾ। ਉਹ ਡਾਕਟਰ ਸੁਸਤ ਹੀ ਰਹਿੰਦੇ ਹੁੰਦੇ। ਤੁਹਾਡੇ ਵਾਲਾ ਡਾਕਟਰ ਦੇਖਿਆ ਨਾ, ਉਹ ਕਿੱਦਾਂ ਗੁੰਮ ਜਿਹਾ ਰਹਿੰਦਾ।
ਲੈ, ਡਾਕਟਰ ਐਵੇਂ ਹੀ ਬਣਾਈ ਜਾਂਦੇ ਮੈਨੂੰ, ਡਾਕਟਰ ਡਾਕਟਰ ਡਾਕਟਰ
ਉਹ ਉਹ ਤਾਂ ਆਪ ਡਿਪਰੈਸ਼ਨ 'ਚ ਰਹਿੰਦਾ ਆ
ਡਾਕਟਰ
ਡਾਕਟਰ ਨੂੰ ਆ।
ਭਿੰਦਾ ਦਵਾਈ ਲੈਣ ਗਿਆ। Harry, ਤੈਨੂੰ ਮੈਂ ਗੱਲ ਦੱਸਦੀ ਇਹਦੀ। ਇਹ ਦਵਾਈ ਲੈਣ ਗਿਆ ਡਾਕਟਰ ਤੋਂ, ਤਾਂ ਅਸੀਂ ਨਾ ਦਵਾਈ ਦਾ ਚੇਤਾ ਭੁੱਲ ਗਿਆ ਵੀ ਆਹ ਦਵਾਈ ਕਦੋਂ ਖਾਣੀ। ਕਹਿੰਦਾ ਨਾ ਮੈਨੂੰ ਮੈਂ ਪੁੱਛ ਕੇ ਆਉਣਾ ਆ। ਅਸੀਂ ਜਦੋਂ ਗਏ ਤੇ ਡਾਕਟਰ ਕਿੱਦਾਂ ਬੈਠਾ ਸੀਗਾ ਦੱਸੀ, ਉਹ ਸਿਰ ਤੇ ਇਦਾਂ ਨਹੀਂ ਬਾਂਹ ਰੱਖ ਕੇ ਐ ਕਰਕੇ।
ਐ ਕਰਕੇ। ਮੈਂ ਕਿਹਾ ਇਹਦਾ ਆਪ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮਤਲਬ ਮੈਂ ਸੱਤਰ ਸੱਠ ਪਰਸੈਂਟ ਮਤਲਬ ਸਹੀ ਹੋ ਗਿਆ, ਤੁਸੀਂ ਅੱਸੀ ਹੋ ਗਿਆ ਨਾ, ਇਹ ਵੀਹ ਕੁ ਪਰਸੈਂਟ ਮੈਨੂੰ ਪੈਨਿਕ ਅਟੈਕ ਆਉਂਦਾ ਜਦੋਂ ਕੋਈ ਪੈਰ ਪੂਰ ਤੇ ਜਾਂ ਕਿਤੇ ਕੋਈ ਏਦਾਂ ਮਾੜਾ ਮੋਟਾ ਹੱਥ ਤੇ ਲੱਗ ਜਾਵੇ ਚੀਜ਼, ਬਾਕੀ ਮੈਂ ਸਹੀ ਆ।
ਅੱਸੀ। ਹੂੰ।
ਤੁਸੀਂ ਵੀ ਉਹ ਡਾਕਟਰ ਨੂੰ ਇੱਕ ਵਾਰੀ ਜ਼ਰੂਰ ਮਿਲ ਕੇ ਦੇਖਿਓ, ਨੰਦਾ ਡਾਕਟਰ ਵਾ, ਖਾਲਸਾ ਕੋ ਕਿਹੜੇ ਚੌਥੇ ਕਿਹੜੇ ਡਿਫੈਂਸ ਕਲੋਨੀ ਦੇ ਵਿੱਚ ਆ ਨੰਦਾ ਡਾਕਟਰ ਵਾ।
ਹੂੰ। ਡਿਫੈਂਸ ਕਲੋਨੀ, ਗੜਾ ਰੋਡ ਵਾਤੇ।
ਮੈਨੂੰ ਲੱਗਦਾ ਵੀਹਾਂ ਕੁ ਦਿਨ ਮਹੀਨੇ ਦੀ ਦਵਾਈ ਆਉਂਦੀ ਆ ਜੀ, ਨੌ ਸੌ ਦੀ ਆਉਂਦੀ ਹੈ, ਹਜ਼ਾਰ ਕੁ ਦੀ ਦਵਾਈ ਵੀ, ਰੇਟ ਵੀ ਸਹੀ ਆ।
ਵੀਹਾਂ ਦਿਨਾਂ ਦੀ ਦਿੰਦੇ ਨੇ ਕਿ ਚਾਲੀਆਂ ਦੀ ਨੌ ਸੌ ਦੀ?
ਨਹੀਂ, ਹੁਣ ਮੈਂ ਮਹੀਨੇ ਦੀ ਲਿਆ, ਵੀਹਾਂ ਦਿਨਾਂ ਦੀ ਨੌ ਸੌ ਦੀ, ਚੌਦਾਂ ਤੇ ਤੇਰਾਂ ਸੌ ਦੀ ਆਈ ਹੁਣ ਮਹੀਨੇ ਦੀ, ਬਾਰਾਂ ਤੇਰਾਂ ਸੌ ਦੀ।
ਮਹੀਨੇ ਦੀ ਵੀਹਾਂ ਦਿਨਾਂ ਦੀ ਨੌ ਸੌ ਦੀ ਦਿੰਦਾ ਫਿਰ ਹਨਾ ਜਿੱਦਾਂ ਏਦਾਂ।
ਆਹੋ, ਮਹੀਨੇ ਦੀ ਬਾਰਾਂ ਤੇਰਾਂ ਸੌ ਦੀ ਆਉਂਦੀ ਦਵਾਈ, ਤੇ ਬਹੁਤ ਵਧੀਆ ਦਵਾਈ ਆ, ਮੈਨੂੰ ਤਾਂ ਫਰਕ ਪੈ ਗਿਆ ਆ।
ਹੂੰ
ਪਰ ਉਹ ਕਹਿੰਦਾ ਛੇ ਮਹੀਨੇ ਦਾ ਕੋਰਸ ਕਰਨਾ ਪੈਣਾ ਮੈਨੂੰ।
ਹੂੰ
ਆ ਤੀਜਾ ਮਹੀਨਾ ਮੈਨੂੰ ਲੱਗਦਾ ਸਟਾਰਟ ਹੋ ਗਿਆ, ਤੇ ਉਸ ਛੇਆਂ ਮਹੀਨਿਆਂ ਦਾ ਹੀ ਮੈਨੂੰ ਲੱਗਦਾ ਵੀ ਫਰਕ ਕਾਫੀ ਪੈ ਜਾਊਗਾ।
ਹੂੰ ਤੀਜਾ ਹੋ ਗਿਆ।
ਨਹੀਂ ਤਾਂ ਮੇਰੀ ਹਾਲਤ ਇੰਨੀ ਮੰਦੀ ਹੋ ਗਈ ਹੈ ਨਾ, ਬਹੁਤ ਜ਼ਿਆਦਾ ਡਿਪਰੈਸ਼ਨ ਵਾਲਾ ਭਰਾਵਾ ਕਿਸੇ ਨੂੰ ਨਾ ਚੱਕਰ ਪਵੇ। ਤੇ ਇਸ ਲਈ ਤੁਸੀਂ ਨੰਦਾ ਡਾਕਟਰ ਨੂੰ ਮਿਲ ਲਿਓ, ਜਿਹਨੇ ਕਿਸੇ ਨੇ ਉੱਥੇ ਡਿਫੈਂਸ ਕਲੋਨੀ 'ਚ ਜਾ ਕੇ ਤੇ ਪੁੱਛ ਵੀ ਸਕਦੇ ਆ ਜਿਹਨੂੰ ਮਰਜ਼ੀ, ਹਨਾ।
ਉੱਥੇ ਇੱਕ ਸਕੂਲ ਆ, ਸਕੂਲ ਦੇ ਨਾਲ ਨਾਲ ਹੀ ਕਿਸੇ ਨੂੰ ਵੀ ਪੁੱਛ ਸਕਦੇ ਆ ਵੀ ਡਾਕਟਰ ਨੰਦਾ ਕੋ ਜਾਣਾ ਆ।
ਹਾਂ, ਸਕੂਲ ਦੇ ਨਾਲ ਹੀ ਨਾਲ ਹੀ ਨੰਦਾ ਡਾਕਟਰ ਆ, ਪੁੱਛ ਸਕਦੇ।
ਮੋੜ ਮੁੜ ਕੇ
ਮੇਰਾ ਜ਼ਰੂਰ ਉੱਥੇ ਦੱਸ ਦਿਓ ਵੀ ਸੰਘਾ ਫੈਮਿਲੀ ਵਾਲੇ ਨੇ ਭੇਜਿਆ ਜਿਨ੍ਹਾਂ ਦੇ ਸੱਪ ਲੜਿਆ ਸੀ।
ਉਹ ਉਦੋਂ ਹੀ ਪਛਾਣ ਲੈਂਦੇ।
ਬਾਉ ਬਸ ਉਹ ਮੈਨੂੰ ਉੱਦਾਂ ਨਹੀਂ ਪਛਾਣਦਾ, ਬਸ ਸੱਪ ਤੋਂ ਹੀ ਕਹਿੰਦਾ, ਬਸ ਉਹ ਸੱਪ ਵਾਲਾ ਹੀ ਉਹਨੂੰ ਚੇਤੇ ਆ ਵੀ ਉਹ ਆ ਤੂੰ ਸੱਪ ਜਿਹਦੇ ਲੜਿਆ, ਬਸ ਉਹੀ ਤੁਸੀਂ ਦੱਸ ਕੇ ਲੈ ਆਈਓ ਤੇ ਤੁਹਾਨੂੰ ਦਵਾਈ ਵੀ ਦੋ ਹੀ ਗੋਲੀਆਂ ਦਿੰਦਾ, ਇੱਕ ਸਵੇਰੇ ਖਾਣੀ, ਦੋ ਸ਼ਾਮੀ। ਬਹੁਤ ਵਧੀਆ ਦਵਾਈ ਆ। ਤੇ ਦਵਾਈਆਂ ਨੂੰ ਛੱਡ ਕੇ ਤੇ ਪੜ੍ਹਾਈਆਂ ਵੀ ਕਰੋ।
ਹੂੰ
ਤੇ ਹੋਰ ਕੋਈ ਨਵੀਂ ਤਾਜ਼ੀ ਗੱਲ, ਬਲੌਗ ਸ਼ੇਅਰ ਕਰ ਦਿਆ ਕਰੋ, ਕਿਉਂਕਿ ਪਤਾ ਕੀ ਗੱਲ ਆ, ਸਾਡੇ ਕੋਲ ਟਾਈਮ ਘੱਟ ਹੁੰਦਾ, ਰੋਜ਼ ਹੁਣ ਕਿੱਥੇ ਜਾਈਏ।
ਅੱਜ ਵੀ ਬਲੌਗ ਅਸੀਂ ਸਵੇਰੇ ਸ਼ੁਰੂ ਕਰ ਲਿਆ, ਬਾਅਦ ਚੋਂ ਟਾਈਮ ਹੀ ਨੀ ਲੱਗਾ।
ਮੁੜ ਕੇ ਟਾਈਮ ਹੀ ਨਹੀਂ ਲੱਗਾ।
ਆਹੋ, ਹੁਣ ਅਸੀਂ ਕਿਹਾ ਪੂਰਾ ਤਾਂ ਕਰੀਏ ਬਲੌਗ।
ਹੁਣ ਨੌ ਵੱਜ ਗਏ ਰਾਤ ਦੇ।
ਹੂੰ।
ਪਤਾ ਕੀ ਗੱਲ ਆ, ਆਹ ਦਿਨ ਹੀ ਇਦਾਂ ਦੇ ਸੌਸਤੀ ਵਾਲੇ, ਤੇ ਮੈਂ ਚਾਹੁੰਦਾ ਵੀ ਬਲੌਗ ਰੋਜ਼ ਰੋਜ਼ ਮੈਂ ਤੁਹਾਨੂੰ ਕੋਈ ਨਵੀਂ ਥਾਂ ਜਾ ਕੇ ਦਿਖਾਇਆ ਕਰੀਏ, ਵੀ ਨਵੇਂ ਨਵੇਂ ਥਾਂ ਜਾ ਕੇ ਕੋਈ ਕਰ।
ਕੱਲ ਤੋਂ ਬਣਾਉਨੇ ਆ, ਕੱਲ ਤੋਂ ਰੈਗੂਲਰ ਬਲੌਗ ਬਣੂਗੇ।
ਫਰੈਂਕ ਤਾਂ ਇਹਨੂੰ ਕਰਨਾ ਤੁਹਾਨੂੰ ਦੱਸਿਆ ਆ ਵੀ ਕਿਉਂ ਹਟਾਤਾ, ਕਿਉਂਕਿ ਇਹ ਮੇਰੇ ਨਾਲ ਇਦਾਂ ਕਰਦੇ ਜੋ ਖਹਿ ਚੜਦੀ ਇੱਕ ਅੱਧੀ ਵੱਜਦੀ ਤੇ ਲੋਕੀ ਕਲਿੱਪਾਂ ਪਾਉਣ ਲੱਗ ਪੈਂਦੇ ਵਿੱਚੋਂ ਚੱਕ ਕੇ, ਇਸ ਲਈ ਆਪਾਂ ਕਰਦੇ
ਨਹੀਂ, ਉਹ ਤਾਂ ਬਣਾਵਾਂਗੇ ਪਰ ਫੇਰ ਭੱਜ ਜਿਆ ਕਰੂਗਾ।
ਭੱਜ ਜਿਆ ਕਰੂ ਭਰਾਵਾ, ਮੈਂ ਸਿੱਧੀ ਗੱਲ ਆ ਨਾ। ਤੇ ਅੱਜ ਮਾਣੋ ਸਾਡੀ ਨਲਾਈ ਆ, ਤੇ
ਆਹੋ, ਇਹ ਬਿਮਾਰ ਸੀਗੀ ਤੇ ਡਾਕਟਰ ਕਹਿੰਦੇ ਸੀਗੇ ਵੀ ਇਹਨੂੰ ਹੱਲੇ ਨਾ ਨਲਾਇਓ, ਤੇ ਅਸੀਂ ਅੱਜ ਨਲਾਇਆ ਇਹਨੂੰ ਫਿਰ।
ਤੇ ਅੱਜ ਨਲਾਇਆ ਇਹਨੂੰ।
ਮਾਣੋ, ਇੱਧਰ ਨੂੰ ਮੂੰਹ ਕਰ।
ਉਹ ਦੇ
ਮਾਣੋ, ਆ ਦੇ ਬੁੱਗੀ ਇੱਧਰ।
ਉਹ ਤੇਰੀ
ਉਹ ਦੇ
ਇਹ ਮਾਣੋ ਨੀ, ਮਾਣਾ ਨਾਤਾ ਸੀ ਅੱਜ, ਇਹ ਮਾਣਾ ਨਾਤਾ ਸੀ ਅੱਜ। ਸ਼ਾਦਾ ਕਿੰਨੀ ਨੋਨੀ ਆ ਇਹ।
ਮਤਲਬ ਇਹ ਇਹ ਇਦਾਂ ਆ ਵੀ ਇਹਦਾ ਸਾਡੇ ਨਾਲ, ਸਾਡਾ ਇਹਦੇ ਨਾਲ ਜੀ ਜਿਹਾ ਲੱਗਾ ਰਹਿੰਦਾ ਘਰ ਚ ਨਾ।
ਸਹੀ ਗੱਲ ਹੈ।
ਜਦੋਂ ਅਸੀਂ ਸਾਰੇ ਜਣੇ ਬਾਹਰ ਜਾਈਏ, ਬਾਹਰ ਕੁਰਸੀ ਤੇ ਬੈਠੀ ਰਹਿੰਦੀ ਆ, ਸਾਨੂੰ ਉਡੀਕਦੀ ਰਹਿੰਦੀ।
ਹਾਂ ਹਾਂ, ਵੀ ਕਦੋਂ।
ਇਹਨੇ ਖਾਣਾ ਵੀ ਉਦੋਂ ਖਾਣਾ ਜਦੋਂ ਅਸੀਂ ਤਿੰਨੇ ਜਣੇ ਘਰ ਹੋਈਏ। ਇਹ ਨਹੀਂ ਮਾਂ,
ਹੂੰ, ਸੱਚੀ ਮੰਮੀ ਹੁਣਾਂ ਤੋਂ ਤਾਂ ਖਾਂਦੀ ਹੀ ਨਹੀਂ।
ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ ਏਦਾਂ ਕਰ, ਸਤਿ ਸ਼੍ਰੀ ਅਕਾਲ ਸਾਡੇ ਵੱਲੋਂ, ਯਾਨੀ sangha family ਵੱਲੋਂ।
ਚੱਲ, ਸਤਿ ਸ਼੍ਰੀ ਅਕਾਲ। ਇਹ ਵੀ ਫੈਮਿਲੀ ਮੈਂਬਰ ਆ।
ਇਹ ਵੀ sangha family ਦਾ ਇੱਕ ਮੈਂਬਰ ਆ।
ਲੈ ਤਾਂ ਭਿੰਡੀ ਜਿਹੀ। ਲੈ ਲੈ ਲੈ।
ਕਈਆਂ ਕੀ ਰੇ
ਮੈਂ
ਨਹੀਂ ਦੇਖੀ ਮੂੰਹ ਕਿੱਦਾਂ ਕਰਦੀ ਆ।
ਚਲੋ ਥੱਲੇ।
ਮਾਣੋ ਇਹ ਮਾਣੋ, ਆਹ ਦੇਖੋ ਮਾਣੇ ਦੇ।
ਮਾਣੋ ਦਾ ਸਾਈਡ ਇਫੈਕਟ ਵੀ ਦੇਖੋ।
ਆਹ ਦੇਖੋ ਕਿੱਦਾਂ ਆ ਬਾਲਾ ਮਿੱਠਾ ਖਾ ਖਾ।
ਤਾਈਓ ਅਸੀਂ ਇਹਨੂੰ ਇੱਥੇ ਬੈਡ ਆ ਕਹਿਣਾ ਸੋਫੇ ਤੇ ਚਾਦਰ ਵਿਛਾਈ, ਇਹਦੇ ਕਰਕੇ ਵਿਛਾਈ, ਕਈ ਵਾਰੀ ਉੱਤੇ ਚੜ੍ਹਨ ਚਾਦਰ ਚੁੱਦਰ ਸੀ ਨਾ ਬੈੱਡ।
ਇਹ ਜਦੋਂ ਅੰਬ ਚੂਪਦੇ ਆ ਤਾਂ ਵੀ ਗਿਟਕਾਂ ਇਹਨੂੰ।
ਮੌਸਮ ਬਦਲਦਾ ਨਹੀਂ, ਮੌਸਮ ਵੀ ਬਦਲਦਾ ਉਹਦੇ ਕਰਕੇ ਵੀ ਆ ਕਹਿੰਦੇ ਡਾਕਟਰ ਉਦੋਂ ਪੁੱਛਿਆ।
ਮੌਸਮ ਇਹਦੇ ਮੌਸਮ ਬਦਲਣਾ ਤਾਂ ਨਹੀਂ ਹੁੰਦਾ।
ਨਹੀਂ ਹੁੰਦਾ ਆ ਕਹਿੰਦੇ।
ਇਹ ਦੱਸਿਆ ਵੀ ਕੀ ਇਹਦਾ ਬਾਹਰ ਹੈ ਨੀ ਝਾੜੀ ਹੁਣ, ਵੀ ਕੀ ਇਹਦਾ ਇਲਾਜ ਕਰੀਏ, ਮਤਲਬ ਕੀ ਦਵਾਈ ਕੋਈ ਦਈਏ, ਦੱਸਿਓ।
ਆਹੋ
ਤੇ ਓਕੇ ਬਾਏ, ਜਿਉਂਦੇ ਵੱਸਦੇ ਰਹੋ, ਚੜ੍ਹਦੀ ਕਲਾ ਕਰੋ। ਕੋਈ ਹੋਰ ਵੀ ਗੱਲਾਂ ਬਾਤਾਂ ਕਰਨੀਆਂ?
ਕਰ ਲੋ ਕੋਈ ਗੱਲਬਾਤ ਦੱਸਣੀ ਤਾਂ।
ਇੱਕ ਗੱਲਬਾਤ ਤੁਹਾਨੂੰ ਦੱਸਦੇ ਆ, ਕਿਹੜੀ ਕਰਨੀ ਸੀਗੀ।
ਵਨ।
ਹੋਰ ਨਵਾਂ ਸਟਾਕ ਜਿਹੜਾ ਆਇਆ ਸੀ ਉਹਦੀ ਵੀ ਪਿਛਲੀ ਵੀਡੀਓ ਪਾਈ ਤੇ ਥੋੜਾ ਜਿਹਾ ਰਹਿ ਗਿਆ ਸੀ, ਸ਼ਾਰਟ ਵੀਡੀਓ ਵੀ ਪਾਈਆਂ ਆ। ਤੇ ਕਈ ਵੀਰੇ ਮੈਂ ਤੁਹਾਨੂੰ ਇਹ ਗੱਲ ਕਹਿੰਦੇ ਆ ਵੀ ਤੁਸੀਂ ਨਾ ਜਦੋਂ ਵੀ ਕੋਈ ਚੀਜ਼ ਲੈਣੀ ਆ ਸਾਨੂੰ ਵੀਡੀਓ ਕਾਲ ਕਰ ਲਿਆ ਕਰੋ, ਕਿਉਂਕਿ ਇੰਨੇ ਟੀ-ਸ਼ਰਟਾਂ, ਪਜਾਮੇ, ਲੋਅਰ, ਕੱਛੇ ਦਿਖਾ ਨਹੀਂ ਸਕਦੇ ਆਪਾਂ ਵੀਡੀਓ ਦੇ ਵਿੱਚ, ਤੇ ਇੰਨਾ ਟਾਈਮ ਵੀ ਤੁਹਾਨੂੰ ਪਤਾ ਨਹੀਂ ਹੁੰਦਾ। ਤੇ ਤੁਸੀਂ ਸਾਨੂੰ ਜਦੋਂ ਵੀ ਕੋਈ ਚੀਜ਼ ਲੈਣੀ ਆਪਣਾ ਸਾਈਜ਼ ਦੱਸ ਕੇ ਵੀਡੀਓ ਕਾਲ ਕਰ ਲੈਣੀ ਆ, ਤੇ ਉਹ ਤੁਸੀਂ ਜਦੋਂ ਮਰਜ਼ੀ ਜਿਹੜਾ ਵੀ ਚੀਜ਼ ਲੈਣੀ ਹੋਈ ਲੈ ਸਕਦੇ ਆ। ਜੇ ਤੁਸੀਂ ਉੱਦਾਂ ਵੀ ਆਉਣਾ ਹੋਇਆ ਤੇ ਤੁਹਾਨੂੰ ਕਈ ਵਾਰੀ ਦੱਸਿਆ ਆ, ਨਕੋਦਰ ਤੋਂ ਕਪੂਰਥਲਾ ਰੋਡ ਤੇ ਆ ਸਾਡਾ ਪਿੰਡ ਕਾਲਾ ਸੰਘਿਆ, ਤੇ ਉੱਥੇ ਜ਼ਰੂਰ ਆਇਓ। ਤੇ ਜਿਹੜੇ ਐਨ ਆਰ ਆਈ ਵੀਰ ਸਾਡਾ ਹਾਲ ਚਾਲ ਪੁੱਛਦੇ ਆ, ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗਦਾ, ਅਸੀਂ ਫੇਰ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ, ਸ਼ੁਕਰੀਆ। ਤੇ ਤੁਹਾਡੇ ਬਦੌਲਤ ਹੀ ਆਪਾਂ ਨੂੰ ਕੋਈ ਜਾਣਨ ਲੱਗਾ, ਨਹੀਂ ਤੇ ਇੱਥੇ ਕਈ ਵੇਲੇ ਪਰਲੀ ਵੀਹ 'ਚ ਕੋਈ ਬੰਦਾ ਹੋਵੇ ਤਾਂ ਉਹਨੂੰ ਅਰਲੀ ਵੀਹ ਵਾਲੇ ਵੀ ਨਹੀਂ ਜਾਣਦੇ। ਇਸ ਲਈ ਤੁਹਾਡੇ ਨਾਲ ਹੀ ਸਾਡਾ ਗੋਤ ਵੀ ਥੋੜਾ ਜਿਹਾ ਫੇਮਸ ਹੋ ਗਿਆ, Sangha family ਸੰਘਾ। ਹੁਣ ਜਿਹੜੇ ਵੀਰ ਸੰਘਾ ਗੋਤ ਵਾਲੇ ਆ ਉਹ ਬਹੁਤ ਖੁਸ਼ ਹੁੰਦੇ ਆ ਜਦੋਂ ਕਹਿੰਦੇ ਵੀਰ ਤੁਹਾਡਾ ਵੀ ਗੋਤ ਸੰਘਾ ਆ ਨਾ। ਇਸ ਲਈ ਅੱਜ ਕੱਲ੍ਹ ਦੇ ਵਿੱਚ ਮਤਲਬ ਵਧੀਆ ਪਰਿਵਾਰਕ ਵੀਡੀਓ ਬਣਾਈਏ ਬਣਾਉਣੀਆਂ ਤੇ ਰੋਸਟਰਾਂ ਤੋਂ ਬਚੇ ਰਹਿਣਾ, ਇਹ ਬਹੁਤ ਵੱਡੀ ਗੱਲ ਹੁੰਦੀ ਆ। ਨਹੀਂ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਨਿੱਕੀ ਜਿਹੀ ਗੱਲ ਹੀ ਕੋਈ ਚੱਕ ਲੈਂਦੇ ਆ। ਇਸ ਲਈ ਬਾਬਾ ਮਿਹਰ ਕਰੇ, ਤੰਦਰੁਸਤੀ ਰੱਖੇ ਸਾਰਿਆਂ ਤੇ, ਤੇ ਤੁਹਾਡੇ ਨਾਲ ਸਾਡਾ ਇਦਾਂ ਹੀ ਪਿਆਰ ਬਣਿਆ ਰਵੇ। ਤੇ ਮਿਲਦੇ ਆ ਨੈਕਸਟ ਬਲੌਗ 'ਚ। ਨੈਕਸਟ ਬਲੌਗ ਆਪਾਂ ਤੁਹਾਨੂੰ ਕਿਤੇ ਜਾਣਾ ਆ, ਸਰਪ੍ਰਾਈਜ਼ ਦਿੰਨੇ ਆ। Okay bye.